ਬਾਬਾ ਜੀ, ਸਿੰਗਾਂ ਵਾਲਾ ਗਧਾ ਕੀ ਹੁੰਦਾ?
ਬਈ ਸਿੰਗਾਂ ਵਾਲਾ ਗਧਾ, ਜਿਹੜੇ ਬੰਦੇ ਇੱਥੇ ਕੰਮ ਕਰਕੇ ਰਾਜੀ ਨਹੀਂ ਨਾ, ਦੂਜੇ ਮੁਲਕ 'ਚ ਗਧਿਆਂ ਵਾਲੀ ਜੂਨ ਹੰਢਾਣ, ਉਹਨੂੰ ਕਹਿੰਦੇ ਆ। ਕੈਨੇਡਾ ਦੇ ਇੱਕ ਪੋਲੀਟੀਸ਼ੀਅਨ ਨੇ ਸਾਡੇ ਰਾਜਨੇਤਾ ਨੂੰ ਪੁੱਛਿਆ, ਕਹਿੰਦਾ ਤੁਸੀਂ ਬਾਰ-ਬਾਰ ਇਲੈਕਸ਼ਨ ਜਿੱਤੀ ਜਾਂਦੇ, ਕਹਿੰਦਾ ਸਾਨੂੰ ਵੀ ਰਾਜ ਦੱਸ ਦਿਓ। ਉਹ ਕਹਿੰਦਾ ਵੀ ਜਿਹੜੇ ਬੰਦੇ ਨੂੰ ਗਧੇ ਹੱਕਣੇ ਆ ਗਏ ਨਾ, ਉਹ ਬੰਦਾ ਕੁਝ ਵੀ ਕਰ ਸਕਦਾ। ਉਹ ਕਹਿੰਦਾ ਅੱਛਾ, ਕਹਿੰਦਾ ਵੀ ਸਾਡੇ ਤਾਂ ਕੈਨੇਡਾ 'ਚ ਗਧੇ ਹੁੰਦੇ ਹੀ ਨਹੀਂ, ਕਹਿੰਦਾ ਵੀ ਅਸੀਂ ਕਿੱਦਾਂ ਹੱਕਣੇ ਸਿੱਖੀਏ? ਉਹ ਕਹਿੰਦਾ ਸਾਡੇ ਕੋਲ ਆ ਜਿਓ, ਸਾਡੇ ਕੋਲ ਦੋ ਤਰ੍ਹਾਂ ਦੇ ਗਧੇ ਆ। ਉਹ ਕਹਿੰਦਾ ਵੀ ਤੁਹਾਡੇ ਕੋਲ ਕਿੱਦਾਂ ਦੇ, ਵੀ ਕਿਹੜੇ ਗਧੇ ਆ? ਉਹ ਕਹਿੰਦਾ ਇੱਕ ਸਾਡੇ ਕੋਲ ਭੋਡੇ ਗਧੇ ਆ। ਉਹ ਭੋਡਿਆਂ ਕਹਿੰਦੇ, ਕਹਿੰਦਾ ਗੁਣ ਕੀ ਆ ਉਹਨਾਂ ਦਾ? ਕਹਿੰਦਾ ਵੀ ਜਦੋਂ ਵਿਹਲੇ ਹੁੰਦੇ ਨਾ, ਕਹਿੰਦਾ ਫਿਰ ਉਹ ਖਰਮਸਤੀਆਂ ਕਰਦੇ, ਕਹਿੰਦਾ ਫਿਰ ਉਹ ਦਲੱਤੀ ਬਹੁਤ ਬੁਰੀ ਤਰ੍ਹਾਂ ਮਾਰਦੇ ਵੀ ਬੰਦੇ ਦੀ ਲੱਤ ਵੀ ਤੋੜ ਸਕਦੇ, ਬਾਂਹ ਵੀ ਤੋੜ ਸਕਦੇ, ਜਾਂ ਦੰਦ ਵੀ ਤੋੜ ਸਕਦੇ। ਉਹ ਕਹਿੰਦੇ ਫਿਰ ਤਾਂ ਕਹਿੰਦਾ ਇਹਨਾਂ ਦਾ ਕੋਈ ਫਾਇਦਾ ਨਹੀਂ। ਕਹਿੰਦਾ ਸਿੰਗਾਂ ਵਾਲੇ ਗਧੇ, ਕਹਿੰਦਾ ਜਿਹੜੇ ਸਿੰਗਾਂ ਵਾਲੇ ਗਧੇ ਆ, ਕਹਿੰਦਾ ਉਹ ਜਿੰਨੀ ਦੇਰ ਉਹਨਾਂ ਨੂੰ ਕੰਮ ਲਾ ਰੱਖੋ ਉਨੀ ਦੇਰ ਠੀਕ ਹੈ, ਜਦ ਵਿਹਲੇ ਹੁੰਦੇ ਨਾ, ਕਹਿੰਦਾ ਫਿਰ ਖਰੂਦ ਬੜਾ ਪਾਉਂਦੇ, ਉਹ ਸਿੰਗਾਂ ਵਾਲੇ ਪਹਾੜ ਪੁੱਟ ਦਿੰਦੇ। ਉਹ ਕਹਿੰਦਾ ਕੋਈ ਨਹੀਂ, ਫਿਰ ਸਾਨੂੰ ਸਿੰਗਾਂ ਵਾਲੇ ਗਧੇ ਦੇ ਦਿਓ ਵੀ ਸਾਡੇ ਪਹਾੜ ਬਹੁਤ ਨੇ, ਅਸੀਂ ਆਪੇ ਪੱਟਣ ਲਾ ਰੱਖਣੇ। ਹੁਣ ਭਾਈ ਇੱਥੋਂ ਜਿਹੜਾ ਹੋਏ ਇੰਨੇ ਕੁ ਚੱਲ ਗਏ ਨਾ ਉੱਥੇ, ਇੰਨੇ ਕੁ ਚਲੇ ਗਏ ਉੱਥੇ ਜਾ ਕੇ ਉਹ ਖਰੂਦ ਲਾਗੇ ਪਾਣ, ਜਦ ਕੰਮ ਨਹੀਂ ਮਿਲਿਆ ਰੌਲਾ ਲਾਗੇ ਪਾਣ, ਸੜਕਾਂ ਤੇ ਮਲੇਟਣ ਲੱਗ ਗਏ, ਸੜਕਾਂ ਜਾਮ ਕਰ ਦਿੱਤੀਆਂ। ਉਹ ਕਹਿੰਦੇ ਭਾਈ ਤੁਸੀਂ ਆਪਣੇ ਗਧੇ ਲੈ ਜਾਓ। ਉਹ ਕਹਿੰਦਾ ਜੀ ਵੀ ਹੁਣ ਨਹੀਂ ਇਹ ਵਾਪਸ ਹੋਣੇ। ਉਹ ਕਹਿੰਦਾ ਕਿਉਂ? ਕਹਿੰਦਾ ਸਾਡਾ ਪੱਚੀ ਪੱਚੀ ਲੱਖ ਰੁਪਈਆ ਖਰਚਾ ਆਇਆ। ਉਹ ਕਹਿੰਦੇ ਫੇਰ ਹੱਲ ਦੱਸ ਦਿਓ ਇਹਨਾਂ ਨੂੰ ਸੰਭਾਲੀਏ ਕਿੱਦਾਂ? ਉਹ ਕਹਿੰਦਾ ਇਹਨਾਂ ਦੇ ਆਪਸ 'ਚ ਸਿੰਗ ਫਸਾ ਕੇ ਰੱਖੋ। ਉਹ ਵੀਰੋ ਬਾਹਰ ਜਾ ਕੇ ਗਧਿਆਂ ਵਾਲੀ ਜੂਨ ਨਾ ਹੰਢਾਓ, ਇੱਥੇ ਹੀ ਕੰਮ ਕਰੋ। ਇਹੀ ਸਿੰਗਾਂ ਵਾਲੇ ਗਧੇ ਇਹਨਾਂ ਨੂੰ ਕਹਿੰਦੇ ਜਿਹੜੇ ਬਾਹਰ ਜਾ ਕੇ ਗਧਿਆਂ ਵਾਲੀ ਜੂਨ ਹੰਢਾਉਂਦੇ। ਪਤਾ ਲੱਗਿਆ ਜੀ ਕੁਛ?
ਜੀ ਹਾਂਜੀ।
ਕਿਵੇਂ ਦਾ ਲੱਗਿਆ?
ਜੀ ਬਹੁਤ ਵਧੀਆ।
ਹੁਣ ਐ ਕਰੀਏ, ਸਾਰਿਆਂ ਨੂੰ ਨਾ ਸ਼ੇਅਰ ਕਰਦੀ, ਲਾਈਕ ਸ਼ੇਅਰ ਕਮੈਂਟ ਜ਼ਰੂਰ ਭੇਜਿਓ।
ਠੀਕ ਹੈ।